ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਕਿਵੇਂ ਹੈ? ਉਮੀਦ ਹੋ ਸਭ ਠੀਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਠੀਕ ਠਾਕ ਰੱਖੇ। ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਆਂਵਲੇ ਦੀ ਖੱਟੀ ਮਿੱਠੀ ਚਟਨੀ। ਆਂਵਲੇ ਦੀ ਚਟਨੀ ਤੁਹਾਡੀ ਸਰੀਰ ਦੀਆਂ ਕਈ ਸਮੱਸਿਆਵਾਂ ਨੂੰ ਠੀਕ ਕਰੇਗੀ, ਜਿਵੇਂ ਵਾਲਾਂ ਦਾ ਝੜਨਾ, ਸਰੀਰ ਵਿੱਚ ਖੂਨ ਦੀ ਕਮੀ ਹੋਣਾ ਜਾਂ ਥਕਾਵਟ ਮਹਿਸੂਸ ਹੋਣੀ। ਇਹ ਸਾਰੀਆਂ ਕਮੀਆਂ ਆਪਣੀਆਂ ਆਂਵਲੇ ਦੀ ਚਟਨੀ ਖਾਣ ਨਾਲ ਠੀਕ ਹੋ ਜਾਣਗੀਆਂ ਜੀ। ਬਹੁਤ ਹੀ ਟੇਸਟੀ ਇਹ ਚਟਨੀ ਘਰ ਵਿੱਚ ਬਣ ਕੇ ਤਿਆਰ ਹੋਵੇਗੀ ਤੇ ਤੁਸੀਂ ਇਸ ਨੂੰ ਇੱਕ ਸਾਲ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਟੇਸਟੀ ਹੈ ਜੀ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤਾਂ ਚਲੋ ਸ਼ੁਰੂ ਕਰਦੇ ਹਾਂ ਜੀ ਆਪਾਂ ਆਂਵਲੇ ਦੀ ਖੱਟੀ ਮਿੱਠੀ ਚਟਨੀ ਬਣਾਉਣ ਦੀ ਰੈਸਪੀ। ਇਸ ਲਈ ਮੈਂ ਅੱਧਾ ਕਿਲੋ ਆਂਵਲੇ ਲਿੱਤੇ ਹੈ। ਇਸ ਨੂੰ ਮੈਂ ਇੱਕ ਦਿਨ ਫਰਿੱਜ ਵਿੱਚ ਰੱਖ ਦਿੱਤਾ, ਇਸ ਕਰਕੇ ਇਸ ਦਾ ਥੋੜ੍ਹਾ ਜਿਹਾ ਰੰਗ ਬਦਲ ਲਿਆ, ਪਰ ਇਹ ਖਰਾਬ ਬਿਲਕੁਲ ਨਹੀਂ ਹੋਈ ਜੀ। ਮੈਂ ਅੱਧਾ ਕਿਲੋ ਆਂਵਲੇ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੈ ਜੀ। ਤੇ ਹੁਣ ਮੈਂ ਦੂਸਰੇ ਪਾਸੇ ਇੱਕ ਭਾਰੀ ਤਰ੍ਹਾਂ ਦਾ ਪੈਨ ਗੈਸ 'ਤੇ ਰੱਖਾਂਗੀ ਤੇ ਉਸ ਵਿੱਚ ਦੋ ਗਲਾਸ ਪਾਣੀ ਦੇ ਪਾ ਕੇ ਉਸ ਨੂੰ ਗਰਮ ਕਰਨਾ ਰੱਖ ਦੇਵਾਂਗੀ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇਗਾ ਤਾਂ ਉਸ ਵਿੱਚ ਮੈਂ ਇੱਕ ਚਮਚ ਨਮਕ ਦਾ ਪਾ ਦੇਵਾਂਗੀ ਜੀ ਤੇ ਇੱਕ ਚਮਚ ਹੀ ਮੈਂ ਇਸ ਵਿੱਚ ਹਲਦੀ ਦਾ ਪਾ ਦੇਵਾਂਗੀ। ਹਲਦੀ ਤੇ ਨਮਕ ਦੋਨੇ ਹੀ ਆਪਣੇ ਆਂਵਲਿਆਂ ਦੇ ਪਾਣੀ ਵਿੱਚ ਪਾ ਦਿੱਤੇ ਜਾਣਗੇ। ਤੇ ਉਸ ਤੋਂ ਬਾਅਦ ਇਸ ਵਿੱਚ ਮੈਂ ਇਹ ਆਂਵਲੇ ਜਿਹੜੇ ਕਿ ਮੈਂ ਧੋ ਕੇ ਰੱਖੇ ਹੋਏ ਸੀਗੇ, ਇਸ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਉਬਲਣ ਦੇਵਾਂਗੇ। ਇਸ ਨੂੰ ਦਸ ਮਿੰਟ ਲਈ ਆਪਾਂ ਢੱਕ ਕੇ ਰੱਖ ਦੇਵਾਂਗੇ ਜੀ ਸਾਰੇ ਆਂਵਲਿਆਂ ਨੂੰ, ਤਾਂ ਜੋ ਇਹ ਚੰਗੀ ਤਰ੍ਹਾਂ ਸੋਫਟ ਹੋ ਜਾਣ ਤੇ ਇਸ ਵਿੱਚ ਕਰੈਕਸ ਪੈ ਜਾਣ, ਇਹ ਆਂਵਲੇ ਚੰਗੀ ਤਰ੍ਹਾਂ ਨਾਲ ਖੁੱਲ੍ਹ ਜਾਣ ਤੇ ਪੱਕ ਜਾਣ। ਦਸ ਮਿੰਟਾਂ ਬਾਅਦ ਮੈਂ ਇਸ ਦਾ ਢੱਕਣ ਉਤਾਰ ਕੇ ਦੇਖਾਂਗੀ ਤੇ ਆਪਣੇ ਆਂਵਲੇ ਚੰਗੀ ਤਰ੍ਹਾਂ ਸੋਫਟ ਹੋ ਚੁੱਕੇ ਹੈ ਜੀ। ਮੈਂ ਇੱਕ ਆਂਵਲਾ ਪਲੇਟ ਵਿੱਚ ਕੱਢ ਕੇ ਤੁਹਾਨੂੰ ਦਿਖਾ ਰਹੀ ਹਾਂ ਜੀ। ਇਸ ਵਿੱਚ ਕਰੈਕਸ ਆ ਚੁੱਕੇ ਹੈ, ਇਹਦਾ ਮਤਲਬ ਹੈ ਕਿ ਇਸ ਦੇ ਸਾਰੇ ਪੀਸ ਅਲੱਗ-ਅਲੱਗ ਹੋ ਚੁੱਕੇ ਨੇ ਇੱਕ ਆਂਵਲੇ ਦੇ। ਆਹ ਦੇਖੋ, ਪੂਰੀ ਤਰ੍ਹਾਂ ਨਾਲ ਇਹ ਸੋਫਟ ਹੋ ਚੁੱਕਿਆ ਜੀ। ਇਸ ਤਰ੍ਹਾਂ ਮੈਂ ਸਾਰੇ ਆਂਵਲੇ ਪਲੇਟ ਵਿੱਚੋਂ ਕੱਢ ਲਵਾਂਗੀ। ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੇ ਤੇ ਸਾਰੇ ਆਂਵਲੇ ਪਲੇਟ ਦੇ ਵਿੱਚ ਕੱਢ ਕੇ ਪਹਿਲਾਂ ਇਸ ਨੂੰ ਪੰਜ ਮਿੰਟ ਠੰਡਾ ਹੋਣ ਲਈ ਰੱਖ ਦੇਵਾਂਗੇ। ਗਰਮ ਗਰਮ ਆਂਵਲੇ ਖੋਲ੍ਹੇ ਨਹੀਂ ਜਾ ਸਕਦੇ। ਪੰਜ ਮਿੰਟਾਂ ਬਾਅਦ ਆਪਾਂ ਇਹ ਸਾਰੇ ਆਂਵਲਿਆਂ ਦੇ ਪੀਸ ਖੋਲ੍ਹ ਦੇਵਾਂਗੇ। ਆਪਣੇ ਆਂਵਲੇ ਪੂਰੀ ਤਰ੍ਹਾਂ ਨਾਲ ਠੰਡੇ ਹੋ ਚੁੱਕੇ ਹੈ। ਹੁਣ ਆਪਾਂ ਇਸ ਨੂੰ ਤੋੜ ਦੇਵਾਂਗੇ ਜੀ ਸਾਰੇ ਆਂਵਲਿਆਂ ਨੂੰ ਤੇ ਇਸ ਦੇ ਵਿੱਚੋਂ ਗਿੜਕਾ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਆਂਵਲੇ ਖੋਲ੍ਹ ਕੇ ਇਸ ਵਿੱਚੋਂ ਗਿੜਕਾ ਕੱਢ ਲਵਾਂਗੇ ਤੇ ਸਾਰੇ ਆਂਵਲੇ ਹੀ ਇੱਦਾਂ ਹੀ ਕਰਾਂਗੇ ਜੀ। ਮੈਂ ਸਾਰੇ ਆਂਵਲਿਆਂ ਵਿੱਚੋਂ ਸਾਰੀਆਂ ਗਿੜਕਾਂ ਅਲੱਗ ਕਰ ਦਿੱਤੀਆਂ ਜੀ ਤੇ ਆਂਵਲੇ ਨੂੰ ਛੋਟੇ ਛੋਟੇ ਚਾਕੂ ਨਾਲ ਪੀਸ ਕੱਟ ਲਿੱਤੇ। ਤੁਸੀਂ ਚਾਹੋ ਤਾਂ ਇਸ ਨੂੰ ਮੈਸ਼ਰ ਨਾਲ ਮੈਸ਼ ਵੀ ਕਰ ਸਕਦੇ ਹੋ ਤੇ ਮਿਕਸੀ ਦੇ ਜਾਰ ਵਿੱਚ ਪਾ ਕੇ ਇਸ ਨੂੰ ਪੇਸਟ ਵੀ ਬਣਾ ਸਕਦੇ ਹੋ, ਪਰ ਮੈਂ ਇਸ ਨੂੰ ਕਰਦ ਨਾਲ ਛੋਟੇ ਛੋਟੇ ਇਸ ਦੇ ਟੁਕੜੇ ਕੱਟ ਲਿੱਤੇ ਹੈ ਜੀ। ਹੁਣ ਮੈਂ ਉਹੀ ਪੈਨ ਦੁਬਾਰਾ ਗੈਸ 'ਤੇ ਰੱਖ ਕੇ ਗੈਸ ਦੀ ਫਲੇਮ ਨੂੰ ਔਨ ਕਰਤਾ ਜੀ, ਜਿਸ ਵਿੱਚ ਮੈਂ ਪਹਿਲਾਂ ਔਲੇ ਉਬਾਲੇ ਸੀ। ਹੁਣ ਇਸ ਵਿੱਚ ਮੈਂ ਪਾਵਾਂਗੀ ਇੱਕ ਕੜਛੀ ਭਰ ਕੇ ਸਰ੍ਹੋਂ ਦਾ ਤੇਲ।
ਇਸ ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ, ਉਦੋਂ ਆਪਾਂ ਇਸ ਵਿੱਚ ਮਸਾਲੇ ਪਾਵਾਂਗੇ। ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਜੀ। ਹੁਣ ਇਸ ਵਿੱਚ ਮੈਂ ਮਸਾਲੇ ਪਾਵਾਂਗੀ। ਸਭ ਤੋਂ ਪਹਿਲਾਂ ਪਾਵਾਂਗੀ ਜੀ ਇੱਕ ਚਮਚ ਜੀਰੇ ਦਾ, ਇੱਕ ਚਮਚ ਪਾਵਾਂਗੀ ਜੀ ਮੈਂ ਮੇਥੀ ਦਾਣਾ। ਇਹ ਕੁਆਂਟੀਟੀ ਮੈਂ ਅੱਧਾ ਕਿਲੋ ਆਮਲੇ ਵਿੱਚ ਪਾ ਰਹੀ ਹਾਂ ਜੀ। ਜੇ ਤੁਹਾਡੇ ਕੋਲ ਆਮਲੇ ਜ਼ਿਆਦਾ ਜਾਂ ਘੱਟ ਹੈ ਤਾਂ ਉਸ ਅਨੁਸਾਰ ਤੁਸੀਂ ਇਸ ਕੁਆਂਟੀਟੀ ਨੂੰ ਵਧਾ ਘਟਾ ਵੀ ਸਕਦੇ ਹੋ। ਇੱਕ ਚਮਚ ਮੈਂ ਪਾਵਾਂਗੀ ਕਲੌਂਜੀ ਤੇ ਇਸ ਨੂੰ ਇੱਕ ਮਿੰਟ ਲਈ ਭੁੰਨ ਲਵਾਂਗੀ ਪਹਿਲਾਂ। ਗੈਸ ਦੀ ਫਲੇਮ ਨੂੰ ਲੋ ਕਰ ਦੇਣਾ ਜੀ ਤੇ ਹੁਣ ਜਿਹੜੇ ਆਪਾਂ ਆਮਲੇ ਕੱਟ ਕੇ ਰੱਖੇ ਸੀ, ਸਾਰੇ ਇਸ ਵਿੱਚ ਪਾ ਦੇਵਾਂਗੇ। ਦੋਸਤੋ, ਇਸ ਨੂੰ ਹੌਲੀ ਹੌਲੀ ਲੋ ਫਲੇਮ ਤੇ ਭੁੰਨੀ ਜਾਣਾ ਜਦੋਂ ਤੱਕ ਕਿ ਆਪਣੇ ਆਮਲੇ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦੇ। ਜਦੋਂ ਆਪਾਂ ਆਮਲਿਆਂ ਨੂੰ ਉਬਾਲਿਆ ਸੀ ਤਾਂ ਇਸ ਵਿੱਚ ਪਾਣੀ ਪੈ ਜਾਂਦਾ ਹੈ। ਪਾਣੀ ਪਾਉਣ ਕਰਕੇ ਇਸ ਦੀ ਆਵਾਜ਼ ਇਸ ਤਰ੍ਹਾਂ ਆ ਰਹੀ ਹੈ ਜੀ। ਜਦੋਂ ਇਹ ਪਾਣੀ ਸੁੱਕ ਜਾਵੇਗਾ ਤਾਂ ਆਪਣੇ ਆਮਲਿਆਂ ਦੀ ਆਵਾਜ਼ ਵੀ ਬਦਲ ਜਾਵੇਗੀ ਤੇ ਆਪਣੇ ਆਮਲੇ ਵੀ ਪਤਾ ਲੱਗ ਜਾਏਗਾ ਚੰਗੀ ਤਰ੍ਹਾਂ ਪੱਕ ਗਏ ਹੈ। ਇਸ ਕਰਕੇ ਇਸ ਨੂੰ ਲੋ ਫਲੇਮ ਤੇ ਹੀ ਲਗਾਤਾਰ ਚਲਾਉਂਦੇ ਰਹਿਣਾ ਜੀ ਸਪੈਚੂਲਾ ਨੂੰ ਤੇ ਇਸ ਆਮਲਿਆਂ ਨੂੰ ਪਕਾਉਣਾ ਚੰਗੀ ਤਰ੍ਹਾਂ। ਦੋਸਤੋ, ਬਹੁਤ ਹੀ ਆਮਲੇ ਦੀ ਟੇਸਟੀ ਖੱਟੀ ਮਿੱਠੀ ਚਟਨੀ ਆਪਣੇ ਕੋਲ ਬਣ ਕੇ ਤਿਆਰ ਹੋ ਜਾਵੇਗੀ, ਜਿਸ ਨੂੰ ਕਿ ਤੁਸੀਂ ਪੂਰੀ ਪਰਾਂਠੇ ਨਾਲ ਜਾਂ ਬ੍ਰੈਡ ਤੇ ਲਗਾ ਕੇ ਵੀ ਖਾ ਸਕਦੇ ਹੋ ਜੀ। ਬਹੁਤ ਹੀ ਵਧੀਆ ਇਹ ਟੇਸਟੀ ਆਪਣੀ ਚਟਨੀ ਬਣ ਕੇ ਤਿਆਰ ਹੋਵੇਗੀ। ਵਾਲਾਂ ਲਈ ਆਮਲਾ ਬਹੁਤ ਚੰਗਾ ਹੈ ਜੀ, ਸਿਹਤ ਲਈ ਬਹੁਤ ਹੀ ਚੰਗਾ ਹੈ। ਸਰਦੀ ਵਿੱਚ ਇਸ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ। ਆਮਲੇ ਦਾ ਜੂਸ ਪੀਓ ਜਾਂ ਖਾਓ ਇਸ ਨੂੰ, ਕਿਸੇ ਰੂਪ ਵਿੱਚ ਹੀ ਆਮਲਾ ਸਰਦੀ ਵਿੱਚ ਜ਼ਰੂਰ ਵਰਤਦੇ ਰਹਿਣਾ ਚਾਹੀਦਾ ਜੀ। ਲੋ ਫਲੇਮ ਤੇ ਹੌਲੀ ਹੌਲੀ ਮੈਂ ਇਹਨੂੰ ਭੁੰਨਦੀ ਰਵਾਂਗੀ। ਜਦੋਂ ਇਹ ਚੰਗੀ ਤਰ੍ਹਾਂ ਭੁੰਨ ਜਾਣਗੇ ਤੇ ਇਸ ਦੀ ਆਵਾਜ਼ ਵੀ ਬਦਲ ਜਾਵੇਗੀ ਆਮਲਿਆਂ ਦੀ ਤੇ ਚੰਗੀ ਤਰ੍ਹਾਂ ਸੌਫਟ ਵੀ ਹੋ ਜਾਣਗੇ ਤੇ ਇੱਕ ਹਲਵੇ ਦੀ ਤਰ੍ਹਾਂ ਇਸ ਦਾ ਪੇਸਟ ਬਣ ਕੇ ਤਿਆਰ ਹੋ ਜਾਵੇਗਾ ਜੀ। ਜਿਵੇਂ ਜਿਵੇਂ ਸੁੱਕ ਰਹੀ, ਉਵੇਂ ਉਵੇਂ ਇਹਦੀ ਆਵਾਜ਼ ਬਦਲਣੀ ਸ਼ੁਰੂ ਹੋ ਗਈ ਹੈ। ਦੋਸਤੋ, ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਤੇ ਸ਼ੇਅਰ ਕਰਨਾ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਤੇ ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੋਸਤੋ, ਇੱਕ ਆਮਲੇ ਵਿੱਚ ਤਿੰਨ ਸੰਤਰਿਆਂ ਦੇ ਬਰਾਬਰ ਵਿਟਾਮਿਨ ਸੀ ਹੁੰਦਾ ਹੈ। ਇਸ ਕਰਕੇ ਇੱਕ ਆਮਲਾ ਤਾਂ ਤੁਸੀਂ ਘੱਟੋ ਘੱਟ ਰੋਜ਼ ਜ਼ਰੂਰ ਖਾਓ ਜੀ, ਬਹੁਤ ਹੀ ਫਾਇਦਾ ਹੈ। ਅੱਖਾਂ ਲਈ ਵੀ, ਇਹ ਖੂਨ ਦੀ ਕਮੀ ਨੂੰ ਵੀ ਪੂਰਾ ਕਰਦਾ ਹੈ, ਆਪਣੇ ਸਰੀਰ ਦੀ ਥਕਾਨ ਨੂੰ ਦੂਰ ਕਰਦਾ ਹੈ ਜੀ ਤੇ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੈ ਇਹ।
ਇਹ ਜਿਹੜੀ ਮੈਂ ਆਂਵਲੇ ਦੀ ਚਟਨੀ ਬਣਾ ਰਹੀ ਹਾਂ ਜੀ, ਇਸ ਨੂੰ ਤੁਸੀਂ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਕਿਉਂਕਿ ਇਸ ਵਿੱਚ ਪਾਣੀ ਬਿਲਕੁਲ ਨਹੀਂ ਪਏਗਾ ਤੇ ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਚਾਹੇ ਤੁਸੀਂ ਇਸ ਨੂੰ ਫਰਿੱਜ ਵਿੱਚ ਰੱਖੋ ਜਾਂ ਫਰਿੱਜ ਤੋਂ ਬਾਹਰ ਰੱਖੋ, ਦੋਨੇ ਹੀ ਤਰ੍ਹਾਂ ਨਾਲ ਇਹ ਆਪਣੀ ਚਟਨੀ ਖਰਾਬ ਨਹੀਂ ਹੋਏਗੀ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗੀ। ਦੋਸਤੋ, ਹੌਲੀ ਹੌਲੀ ਆਪਣੇ ਆਂਵਲੇ ਨਰਮ ਹੋ ਰਹੇ ਹੈ ਜੀ ਤੇ ਸਾਰੇ ਆਪਣੇ ਆਪ ਹੀ ਸਪੈਚੂਲਾ ਦੇ ਨਾਲ ਕੱਟੇ ਜਾ ਰਹੇ ਨੇ। ਮੈਂ ਇਸ ਦੇ ਨਾਲ ਹੀ ਇਸ ਵਿੱਚ ਇੱਕ ਚਮਚ ਸੌਂਫ ਦਾ ਵੀ ਪਾ ਰਹੀ ਹਾਂ ਜੀ। ਸੌਂਫ ਨਾਲ ਆਪਣੀ ਚਟਨੀ ਦਾ ਟੇਸਟ ਹੋਰ ਵੀ ਵੱਧ ਜਾਵੇਗਾ। ਆਪਣੇ ਆਂਵਲੇ ਕਾਫੀ ਭੁੱਜ ਵੀ ਚੁੱਕੇ ਹੈ ਤੇ ਇਸ ਪਹਿਲਾਂ ਨਾਲੋਂ ਕਾਫੀ ਸੌਫਟ ਹੋ ਚੁੱਕੇ ਹੈ ਜੀ। ਇਸ ਵਿੱਚ ਆਵਾਜ਼ ਵੀ ਬਦਲ ਗਈ ਹੈ। ਜਿਹੜੀ ਆਂਵਲੇ ਵਿੱਚ ਪਹਿਲਾਂ ਪਾਣੀ ਦੀ ਆਵਾਜ਼ ਆਉਂਦੀ ਸੀ, ਉਹ ਆਵਾਜ਼ ਆਉਣੀ ਵੀ ਬੰਦ ਹੋ ਗਈ। ਇਸ ਦਾ ਮਤਲਬ ਹੈ ਕਿ ਆਂਵਲੇ ਦੇ ਵਿਚਲਾ ਜਿਹੜਾ ਪਾਣੀ ਉਹ ਸਾਰਾ ਚੰਗੀ ਤਰ੍ਹਾਂ ਸੁੱਕ ਗਿਆ ਜੀ ਤੇ ਆਪਣੇ ਆਂਵਲੇ ਬਹੁਤ ਹੀ ਪਹਿਲਾਂ ਨਾਲੋਂ ਨਰਮ ਹੋ ਗਏ ਜੀ। ਹੁਣ ਆਪਾਂ ਇਸ ਵਿੱਚ ਪੰਜ ਸੌ ਗ੍ਰਾਮ ਆਂਵਲੇ ਪਾਏ ਸੀ ਤੇ ਇਸ ਵਿੱਚ ਮੈਂ ਚਾਰ ਸੌ ਗ੍ਰਾਮ ਗੁੜ ਪਾ ਰਹੀ ਹਾਂ ਜੀ। ਗੁੜ ਦੇ ਮੈਂ ਛੋਟੇ ਛੋਟੇ ਟੁਕੜੇ ਕੱਟ ਕੇ ਇਸ ਨੂੰ ਮਿਕਸ ਕਰ ਰਹੀ ਹਾਂ ਜੀ। ਹੁਣ ਇਸ ਗੁੜ ਨੂੰ ਵੀ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਦੋਸਤੋ, ਤੁਸੀਂ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ। ਸ਼ੱਕਰ ਨਾਲ ਵੀ ਆਂਵਲੇ ਦੀ ਚਟਨੀ ਬਹੁਤ ਸਵਾਦ ਬਣਦੀ ਹੈ, ਪਰ ਸ਼ੱਕਰ ਦੀ ਤਸੀਰ ਠੰਡੀ ਹੁੰਦੀ ਹੈ। ਗੁੜ ਸਰਦੀ ਵਿੱਚ ਖਾਧਾ ਚੰਗਾ ਹੁੰਦਾ, ਇਸ ਦੀ ਤਸੀਰ ਗਰਮ ਹੁੰਦੀ ਹੈ, ਇਸ ਕਰਕੇ ਗੁੜ ਪਾਇਆ ਜ਼ਿਆਦਾ ਵਧੀਆ ਰਹਿੰਦਾ ਜੀ ਆਂਵਲੇ ਦੀ ਚਟਨੀ ਵਿੱਚ, ਨਾਲੇ ਟੇਸਟ ਵੀ ਜ਼ਿਆਦਾ ਵੱਧ ਜਾਂਦਾ ਹੈ ਗੁੜ ਤੇ ਆਂਵਲੇ ਦਾ। ਇਸ ਕਰਕੇ ਤੁਸੀਂ ਗੁੜ ਹੀ ਪਾਓ ਸ਼ੱਕਰ ਦੀ ਬਜਾਏ। ਤੇ ਹੁਣ ਇਸ ਗੁੜ ਨੂੰ ਮੈਂ ਚੰਗੀ ਤਰ੍ਹਾਂ ਨਾਲ ਪਿਘਲਾ ਲੈਣਾ ਹੈ। ਨਾਲ ਹੀ ਆਪਣੇ ਆਂਵਲੇ ਥੋੜ੍ਹੇ ਜਿਹੇ ਹੋਰ ਰੜ ਜਾਣਗੇ ਤੇ ਨਾਲ ਹੀ ਆਪਣਾ ਗੁੜ ਜਿਹੜਾ ਚੰਗੀ ਤਰ੍ਹਾਂ ਪਿਘਲ ਜਾਵੇਗਾ ਜੀ। ਦੋਸਤੋ, ਗੈਸ ਦੀ ਫਲੇਮ ਲੋ ਹੀ ਰੱਖਣੀ, ਤੇਜ਼ ਨਹੀਂ ਕਰਨਾ, ਨਹੀਂ ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਇਆ। ਬਿਨਾਂ ਪਾਣੀ ਤੋਂ ਇਹ ਮਸਾਲੇ ਆਪਣੇ ਸੜ ਜਾਣਗੇ। ਇਸ ਕਰਕੇ ਲੋ ਫਲੇਮ 'ਤੇ ਹੀ ਹੌਲੀ ਹੌਲੀ ਇਸ ਨੂੰ ਭੁੰਨਦੇ ਰਹਿਣਾ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਇਹ ਸਾਰਾ ਗੁੜ ਜਿਹੜਾ ਚੰਗੀ ਤਰ੍ਹਾਂ ਮੈਲਟ ਹੋ ਜਾਵੇਗਾ ਤਾਂ ਆਪਣੇ ਆਂਵਲੇ ਹੋਰ ਸੌਫਟ ਹੋ ਜਾਣਗੇ ਤੇ ਇੱਕ ਪੇਸਟ ਦੀ ਫੋਰਮ ਵਿੱਚ ਆ ਜਾਣਗੇ। ਦੋਸਤੋ, ਆਪਾਂ ਇਹਦੇ ਵਿੱਚ ਕੁਝ ਹੋਰ ਮਸਾਲੇ ਵੀ ਪਾਉਣੇ ਆ, ਪਰ ਉਦੋਂ ਪਾਉਣੇ ਆ ਜੀ ਜਦੋਂ ਆਪਣਾ ਗੁੜ ਚੰਗੀ ਤਰ੍ਹਾਂ ਪਿਘਲ ਜਾਵੇਗਾ। ਉਨੀ ਦੇਰ ਆਪਾਂ ਇਸ ਨੂੰ ਪਿਘਲਾਉਂਦੇ ਰਹਿਣਾ ਹੈ ਤੇ ਚੰਗੀ ਤਰ੍ਹਾਂ ਇੱਕ ਤਾਰ ਦੀ ਚਾਸ਼ਨੀ ਵਾਂਗੂ ਤਿਆਰ ਕਰ ਲੈਣਾ ਇਸ ਨੂੰ। ਦੋਸਤੋ, ਆਪਣੇ ਆਂਵਲੇ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਹੈ ਤੇ ਗੁੜ ਵੀ ਪਿਘਲ ਚੁੱਕਿਆ, ਇਸ ਕਰਕੇ ਮੈਂ ਇਸ ਨੂੰ ਥੋੜ੍ਹਾ ਜਿਹਾ ਮੈਸ਼ਰ ਨਾਲ ਮੈਸ਼ ਕਰ ਰਹੀ ਹਾਂ ਜੀ, ਤਾਂ ਜੋ ਆਪਣੀ ਚਟਨੀ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋ ਜਾਵੇ। ਥੋੜ੍ਹੇ ਜਿਹੇ ਜਿਹੜੇ ਆਂਵਲੇ ਨਰਮ ਹੋ ਚੁੱਕੇ ਸੀ, ਉਹ ਮੈਸ਼ਰ ਨਾਲ ਚੰਗੀ ਤਰ੍ਹਾਂ ਮੈਸ਼ ਹੋ ਰਹੇ ਜੀ। ਜਿਵੇਂ ਜਿਵੇਂ ਆਪਣਾ ਗੁੜ ਪਿਘਲ ਰਿਹਾ, ਆਂਵਲੇ ਦੀ ਚਟਨੀ ਦਾ ਕਲਰ ਵੀ ਬਦਲ ਰਿਹਾ ਜੀ ਤੇ ਬਹੁਤ ਹੀ ਸੋਹਣੀ ਇਹ ਕਲਰ ਦੀ ਬਣ ਕੇ ਤਿਆਰ ਹੋ ਰਹੀ ਹੈ। ਹਜੇ ਆਪਾਂ ਇਸ ਵਿੱਚ ਕੁਝ ਮਸਾਲੇ ਵੀ ਪਾਵਾਂਗੇ, ਫਿਰ ਇਸ ਦਾ ਕਲਰ ਹੋਰ ਵੀ ਸੋਹਣਾ ਬਣ ਜਾਵੇਗਾ। ਦੋਸਤੋ, ਆਪਣੀ ਚਟਨੀ ਬਣ ਚੁੱਕੀ ਹੈ, ਆਪਾਂ ਇਸ ਨੂੰ ਹੁਣ ਚੈੱਕ ਕਰਾਂਗੇ। ਇਹ ਪੂਰੀ ਤਾਰ ਨਹੀਂ ਬਣ ਰਹੀ, ਟੁੱਟਵੀਂ ਤਾਰ ਬਣ ਰਹੀ ਹੈ। ਆਪਾਂ ਇੰਨੀ ਬਣਾਉਣੀ ਹੈ। ਜੇ ਪੂਰੀ ਤਾਰ ਬਣ ਗਈ ਤਾਂ ਆਪਣੀ ਚਟਨੀ ਜ਼ਿਆਦਾ ਪੱਕ ਜੂਗੀ ਤੇ ਖਾਣ ਵਿੱਚ ਇਹ ਟੇਸਟੀ ਨਹੀਂ ਲੱਗਣੀ, ਥੋੜ੍ਹੀ ਜਿਹੀ ਹਾਰਡ ਹੋ ਜੂਗੀ। ਇਸ ਕਰਕੇ ਜਦੋਂ ਇਹ ਟੁੱਟਵੀਂ ਤਾਰ ਬਣ ਜਾਵੇ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਸਲੋ ਕਰਕੇ ਰੱਖ ਦੇਣਾ। ਜਦੋਂ ਟੁੱਟਵੀਂ ਤਾਰ ਬਣ ਜਾਵੇ ਤਾਂ ਸਮਝੋ ਆਪਣੀ ਚਟਨੀ ਬਣ ਕੇ ਤਿਆਰ ਹੈ ਜੀ। ਇਸ ਵਿੱਚ ਹੁਣ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ ਜੀ। ਸਭ ਤੋਂ ਪਹਿਲਾਂ ਪਾਵਾਂਗੀ ਅੱਧਾ ਚਮਚ ਮੈਂ ਕਾਲੀ ਮਿਰਚ ਦਾ, ਕਾਲੀ ਮਿਰਚ ਦਾ ਇਹ ਪਾਊਡਰ ਹੈ ਜੀ। ਅੱਧਾ ਚਮਚ ਮੈਂ ਪਾਵਾਂਗੀ ਇਸ ਵਿੱਚ ਭੁੰਨਿਆ ਹੋਇਆ ਜੀਰਾ।
ਇੱਕ ਚਮਚ ਪਾਵਾਂਗੇ ਜੀ ਕਾਲਾ ਨਮਕ ਤੇ ਇੱਕ ਚਮਚ ਪਾਵਾਂਗੇ ਇਸ ਵਿੱਚ ਚਿੱਟਾ ਨਮਕ। ਦੋਸਤੋ, ਮਸਾਲੇ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਓ ਤਾਂ ਜੋ ਕੋਈ ਨਮਕ ਦੀ ਗੰਢ ਨਾ ਰਹਿ ਜਾਵੇ ਤੇ ਆਪਣੀ ਚਟਨੀ ਦਾ ਟੇਸਟ ਖਰਾਬ ਨਾ ਹੋ ਜਾਵੇ। ਇਸ ਕਰਕੇ ਲੋ ਫਲੇਮ ਤੇ ਇਸ ਨੂੰ ਇੱਕ ਵਾਰੀ ਫਿਰ ਤੋਂ ਮਿਕਸ ਕਰ ਲੈਣਾ ਜੀ। ਅੱਧਾ ਚਮਚ ਪਾ ਰਹੀ ਹਾਂ ਜੀ ਮੈਂ ਇਸ ਵਿੱਚ ਜਿੰਜਰ ਪਾਊਡਰ। ਤੁਸੀਂ ਜਿੰਜਰ ਪਾਊਡਰ ਨਹੀਂ ਪਾਉਣਾ, ਅਦਰਕ ਦਾ ਰਸ ਵੀ ਕੱਢ ਕੇ ਇਸ ਵਿੱਚ ਪਾ ਸਕਦੇ ਹੋ ਜੀ। ਤੇ ਹੁਣ ਮੈਂ ਚਟਨੀ ਦਾ ਟੇਸਟ ਵਧਾਉਣ ਲਈ ਇਸ ਵਿੱਚ ਪਾ ਰਹੀ ਹਾਂ ਥੋੜ੍ਹੀ ਜਿਹੀ ਦਾਖਾਂ, ਜਿਸ ਨੂੰ ਕਿ ਕਿਸ਼ਮਿਸ਼ ਵੀ ਕਿਹਾ ਜਾਂਦਾ ਹੈ। ਤੇ ਨਾਲ ਹੀ ਇਸ ਵਿੱਚ ਮੈਂ ਪਾ ਰਹੀ ਹਾਂ ਥੋੜ੍ਹੇ ਜਿਹੇ ਮਗਜ਼ ਜੀ, ਜਿਸ ਵਿੱਚ ਪੰਪਕਿਨ ਸੀਡਸ ਵੀ ਹੈ ਤੇ ਚਾਰੋਂ ਮਗਜ਼ ਵੀ ਹੈ, ਖਰਬੂਜੇ ਦੇ ਬੀਜ ਵੀ ਹੈ, ਸਾਰੇ ਇਸ ਵਿੱਚ ਹੈ, ਜਿਸ ਨਾਲ ਕਿ ਇਸ ਦੀ ਰੰਗਤ ਵੀ ਬਹੁਤ ਸੋਹਣੀ ਆ ਜਾਵੇਗੀ ਤੇ ਚਟਨੀ ਖਾਣ ਵਿੱਚ ਵੀ ਬਹੁਤ ਟੇਸਟੀ ਲੱਗੇਗੀ। ਦੋਸਤੋ, ਤੁਸੀਂ ਵਿੱਚ ਵਿੱਚ ਦੀ ਇੱਕ ਵਾਰ ਇਸ ਚਟਨੀ ਨੂੰ ਟੇਸਟ ਕਰਕੇ ਦੇਖ ਸਕਦੇ ਹੋ। ਜੇ ਤੁਹਾਨੂੰ ਨਮਕ ਘੱਟ ਲੱਗਦਾ ਹੈ ਜਾਂ ਕਾਲੀ ਮਿਰਚ ਦਾ ਪਾਊਡਰ ਘੱਟ ਲੱਗਦਾ, ਤੁਸੀਂ ਇਸ ਨੂੰ ਹੋਰ ਵੀ ਮਿਕਸ ਕਰ ਸਕਦੇ ਹੋ। ਮੈਨੂੰ ਇਹ ਮਾਤਰਾ ਬਿਲਕੁਲ ਸਹੀ ਲੱਗੀ ਸਾਰੇ ਮਸਾਲਿਆਂ ਦੀ, ਇਸ ਕਰਕੇ ਮੈਂ ਇਹਦੇ ਵਿੱਚ ਹੋਰ ਕੁਝ ਵੀ ਮਿਕਸ ਨਹੀਂ ਕੀਤਾ ਜੀ। ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਮਿਕਸ ਕਰਕੇ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਤੇ ਇਸ ਚਟਨੀ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੀ। ਜਦੋਂ ਇਹ ਚੰਗੀ ਤਰ੍ਹਾਂ ਠੰਡੀ ਹੋ ਗਈ ਤਾਂ ਮੈਂ ਇਸ ਨੂੰ ਕੱਚ ਜਾਂ ਕਿਸੇ ਪਲਾਸਟਿਕ ਦੇ ਜਾਰ ਵਿੱਚ ਪਾ ਦੇਵਾਂਗੀ। ਹੋਰ ਕਿਸੇ ਸਟੀਲ ਦੇ ਬਰਤਨ ਜਾਂ ਲੋਹੇ ਦੇ ਬਰਤਨ ਵਿੱਚ ਇਸ ਚਟਨੀ ਨੂੰ ਨਹੀਂ ਪਾ ਕੇ ਰੱਖਣਾ ਜੀ। ਠੰਡੀ ਕਰਕੇ ਤੁਸੀਂ ਇਸ ਨੂੰ ਸਾਲ ਭਰ ਲਈ ਸਟੋਰ ਕਰ ਸਕਦੇ ਹੋ ਜੀ, ਕਿਉਂਕਿ ਇਸ ਵਿੱਚ ਪਾਣੀ ਬਿਲਕੁਲ ਵੀ ਨਹੀਂ ਹੈ। ਇਸ ਕਰਕੇ ਜਦੋਂ ਇਹ ਚੰਗੀ ਤਰ੍ਹਾਂ ਠੰਡੀ ਹੋ ਗਈ, ਇਸ ਨੂੰ ਮੈਂ ਕੱਚ ਦੇ ਜਾਰ ਜਾਂ ਕਿਸੇ ਪਲਾਸਟਿਕ ਦੇ ਜਾਰ ਵਿੱਚ ਪਾ ਕੇ ਫਰਿੱਜ 'ਚ ਰੱਖ ਦੇਵਾਂਗੀ ਤੇ ਸਾਲ ਭਰ ਤੁਸੀਂ ਇਸ ਚਟਨੀ ਨੂੰ ਆਨੰਦ ਮਾਣ ਸਕਦੇ ਹੋ ਕਿਸੇ ਵੀ ਚੀਜ਼ ਨਾਲ ਖਾ ਕੇ, ਪੂਰੀ, ਪਰੌਂਠੇ ਜਾਂ ਬ੍ਰੈਡ ਨਾਲ। ਦੋਸਤੋ, ਚਟਨੀ ਆਪਣੀ ਪੂਰੀ ਤਰ੍ਹਾਂ ਨਾਲ ਠੰਡੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਸ ਨੂੰ ਕੱਢ ਦੇਵਾਂਗੇ ਇੱਕ ਕੱਚ ਦੇ ਕੰਟੇਨਰ ਵਿੱਚ। ਤੁਸੀਂ ਕੱਚ ਜਾਂ ਪਲਾਸਟਿਕ ਕਿਸੇ ਵੀ ਕੰਟੇਨਰ ਵਿੱਚ ਪਾ ਦਿਓ ਜੀ, ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਸਟੀਲ ਜਾਂ ਲੋਹੇ ਦੇ ਕਿਸੇ ਬਰਤਨ ਵਿੱਚ ਇਸ ਨੂੰ ਨਹੀਂ ਪਾਉਣਾ, ਨਹੀਂ ਤਾਂ ਇਹ ਖਰਾਬ ਹੋ ਜਾਵੇਗੀ। ਦੇਖੋ ਜੀ, ਇਹ ਚਟਨੀ ਆਂਵਲੇ ਦੀ ਆਪਣੀ ਖੱਟੀ ਮਿੱਠੀ ਤਿਆਰ ਹੋ ਚੁੱਕੀ ਹੈ, ਜੋ ਕਿ ਬਹੁਤ ਹੀ ਟੇਸਟੀ ਬਣੀ ਹੈ ਤੇ ਜੋ ਵੀ ਇਸ ਨੂੰ ਦੇਖੇਗਾ ਇਸ ਨੂੰ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰੇਗਾ। ਮੈਨੂੰ ਉਮੀਦ ਹੈ ਦੋਸਤੋ, ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਵਾਰ ਤੁਹਾਡਾ ਫਿਰ ਤੋਂ ਬਹੁਤ ਬਹੁਤ ਧੰਨਵਾਦ।